ਨਿਊ ਅੰਮ੍ਰਿਤਸਰ ਦੇ ਵਿੱਚ ਬਹੁਤ ਵੱਡਾ ਇੱਕ ਫੈਸਟੀਵਲ ਦਾ ਆਯੋਜਨ ਹੋਇਆ ਆ ਔਰ ਉਹਨਾਂ ਦਾ ਜਿਹੜਾ ਉਦਘਾਟਨ ਕਰਨ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਰਦਾਰ ਕਰਮਜੀਤ ਸਿੰਘ ਰਿੰਟੂ ਤੇ ਸੀਨੀਅਰ ਡਿਪਟੀ ਮੇਅਰ ਪ੍ਰਿਯੰਕਾ ਸ਼ਰਮਾ ਜੀ ਪਹੁੰਚੇ ਨੇ।
ਵਿੰਟਰ ਕਾਰਨੀਵਲ ਚ ਆਏ ਹੋ, ਕੀ ਕਹੋਗੇ, ਕਿੱਦਾਂ ਦਾ ਲੱਗ ਰਿਹਾ ਅੰਮ੍ਰਿਤਸਰ 'ਚ ਨਵਾਂ ਮੇਲਾ ਲੱਗਾ ਜੀ?
ਅੱਜ ਦੇਖੋ, ਸਾਰਾ ਜਦੋਂ ਅੰਦਰ ਦੇਖਦੇ ਆ ਰਹੇ ਹਾਂ, ਮੈਨੂੰ ਲੱਗਦਾ ਕਿ ਅੰਮ੍ਰਿਤਸਰ 'ਚ ਪਹਿਲੀ ਵਾਰੀ ਇਦਾਂ ਦਾ ਐਕਸਪੀਰੀਅੰਸ ਆ ਕਿ ਜਿਹੜਾ ਅੰਮ੍ਰਿਤਸਰ ਵਿੰਟਰ ਕਾਰਨੀਵਲ ਹੈ, ਜਿੱਥੇ ਸ਼ੁਰੂਆਤ ਹੋਈ ਹੈ ਔਰ ਜਿੱਥੇ ਬਹੁਤ ਵੱਡੀ ਐਂਟਰਟੇਨਮੈਂਟ ਵਾਸਤੇ ਸਾਰੇ ਝੂਲੇ ਜਾਂ ਹੋਰ ਸਾਰੇ ਸ਼ੋਅ ਆਰਗੇਨਾਈਜ਼ ਕੀਤੇ ਗਏ ਨੇ, ਉੱਥੇ ਨਾਲ ਖਰੀਦਦਾਰੀ ਔਰ ਸਾਰੀਆਂ ਚੀਜ਼ਾਂ ਦਾ ਬਹੁਤ ਵਧੀਆ ਸੁਮੇਲ ਕੀਤਾ ਗਿਆ। ਸੋ ਪ੍ਰਬੰਧਕਾਂ ਨੂੰ ਮੈਂ ਇਸ ਗੱਲ ਦੀ ਵਧਾਈ ਦਿੰਦਾ ਕਿ ਉਹਨਾਂ ਨੇ ਸਾਡੇ ਸ਼ਹਿਰ ਦੇ ਵਿੱਚ ਇੱਕ ਇਦਾਂ ਦੀ ਚੀਜ਼ ਅੱਜ ਇੱਥੇ ਕਾਰਨੀਵਲ ਲਗਾਇਆ ਕਿ ਸਾਡੇ ਸ਼ਹਿਰੀਆਂ ਦੀ ਐਂਟਰਟੇਨਮੈਂਟ ਹੋਏਗੀ, ਪਲੱਸ ਸਰਦੀ ਜਿਹੜੀ ਆ ਉਹ ਬਹੁਤ ਇਸ ਵੇਲੇ ਕੜਾਕੇ ਦੀ ਪੈ ਰਹੀ ਹੈ ਔਰ ਲੋਕਾਂ ਨੂੰ ਇਹਦੀ ਵੀ ਸਹੂਲਤ ਮਿਲੇਗੀ ਕਿ ਇੱਥੋਂ ਆਪਣੀ ਮਨਪਸੰਦ ਦੀਆਂ ਖਰੀਦਦਾਰੀ ਵੀ ਕਰਨਗੇ। ਸੋ ਇਦਾਂ ਮੈਂ ਤਾਂ ਇਹੀ ਕਹਾਂਗਾ ਕਿ ਇਦਾਂ ਦੇ ਕਾਰਨੀਵਲ, ਇਹ ਮੇਲੇ ਦਾ ਮਾਹੌਲ ਆ, ਸਾਰਾ ਸ਼ਹਿਰ ਇੱਥੇ ਇਕੱਠਾ ਹੋਏਗਾ ਔਰ ਲੋਕਾਂ ਦੇ ਬੱਚੇ, ਬਜ਼ੁਰਗ ਔਰ ਸਾਡੇ ਸ਼ਹਿਰੀ ਜਿਹੜੇ ਨੇ ਇਹਦਾ ਲੁਤਫ ਉਠਾਉਣਗੇ। ਸੋ ਅੱਜ ਆ ਕੇ ਬੜਾ ਚੰਗਾ ਲੱਗਾ। ਮੈਂ ਇੱਕ ਵਾਰੀ ਫੇਰ ਪ੍ਰਬੰਧਕਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਔਰ ਇਹ ਆਸ ਕਰਦਾ ਵਾਂ ਕਿ ਇੱਥੇ ਅੰਮ੍ਰਿਤਸਰ ਵਾਸੀ ਵੱਧ ਤੋਂ ਵੱਧ ਤਾਦਾਦ 'ਚ ਆਉਣਗੇ ਔਰ ਇੱਥੇ ਆ ਕੇ ਲੁਤਫ ਲੈਣਗੇ।
ਚੇਅਰਮੈਨ ਸਾਹਿਬ, ਇਹ ਨਵਾਂ ਕਨਸੈਪਟ ਹੈ, ਜਲ ਪਰੀਆਂ ਵੀ ਆਈਆਂ ਇੰਡੋਨੇਸ਼ੀਆ ਤੋਂ, ਕੀ ਕਹਿਣਾ ਚਾਹੋਗੇ?
ਦੇਖੋ, ਕੋਈ ਵੀ ਚੀਜ਼ ਨਵੀਂ ਆਉਂਦੀ ਆ, ਉਹ ਬੱਚਿਆਂ ਦੇ ਵਿੱਚ ਜਾਂ ਹੋਰ ਸਿਆਣਿਆਂ 'ਚ ਕਿਉਰਿਓਸਿਟੀ ਹੋਏਗੀ, ਲੋਕੀ ਵੇਖਣ ਆਉਣਗੇ ਔਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਲੋਕੀ ਲੱਖਾਂ ਰੁਪਏ ਖਰਚ ਕੇ ਏਅਰ ਫਲਾਈਟਸ ਲੈ ਕੇ ਜਾ ਕੇ ਵੇਖ ਕੇ ਆਉਂਦੇ ਨੇ, ਉਹ ਸਾਡੇ ਸ਼ਹਿਰ ਦੇ ਵਿੱਚ ਹੀ ਮਿਲ ਜਾਣ ਤੇ ਮੈਂ ਸਮਝਦਾ ਕਿ ਉਹ ਬਹੁਤ ਵੱਡੀ ਗੱਲ ਹੈ, ਲੋਕਾਂ ਵਾਸਤੇ ਇੱਕ ਬਹੁਤ ਵਧੀਆ ਐਕਸਪੀਰੀਅੰਸ ਰਹੇਗਾ।
ਸਰ, ਲੱਗਦਾ ਨਹੀਂ ਅਯੋਧਿਆ ਜੀ ਨਵਾਂ ਨਵਾਂ ਕਨਸੈਪਟ ਲੈ ਕੇ ਆਉਂਦੇ ਨੇ ਤੇ ਅੰਮ੍ਰਿਤਸਰ ਵਾਸਤੇ ਵਧੀਆ ਗੱਲ ਹੈ?
ਹਾਂ, ਅਸੀਂ ਅਯੋਧਿਆ ਜੀ ਦੀ ਪਹਿਲਾਂ ਹੀ ਬੜੀ ਤਾਰੀਫ ਕੀਤੀ ਹੈ ਕਿ ਇਹਨਾਂ ਨੇ ਸਾਡੇ ਸ਼ਹਿਰ ਦੇ ਵਿੱਚ ਇਹ ਵਧੀਆ ਇੱਕ ਕਨਸੈਪਟ ਲੈ ਕੇ ਆਏ ਨੇ। ਇਹਦੇ ਨਾਲ ਜਿੱਥੇ ਸ਼ਹਿਰੀਆਂ ਨੂੰ ਸਹੂਲਤ ਮਿਲੇਗੀ ਸ਼ਾਪਿੰਗ ਦੀ, ਉੱਥੇ ਨਾਲ ਦੀ ਨਾਲ ਐਂਟਰਟੇਨਮੈਂਟ ਪਹਿਲੀ ਵਾਰੀ ਮੈਂ ਵੇਖੀ ਹੈ ਕਿ ਬੜੀ ਵੱਡੀ ਤਾਦਾਦ ਦੇ ਵਿੱਚ, ਬੜੇ ਵੱਡੇ ਲੈਵਲ ਦੇ ਉੱਤੇ ਇਹਨਾਂ ਨੇ ਸਾਰਾ ਇੱਕ ਫਿਲਮੀ ਸੈੱਟ ਵਾਂਗੂ ਲਗਾਇਆ। ਉਹਦੀ ਐਂਟਰੈਂਸ ਐਂਟਰੈਂਸ ਦੇ ਵਿੱਚ ਸਾਰੇ ਜਿਹੜੇ ਬੜੇ ਲੁਕਰੇਟਿਵ ਪੁਆਇੰਟ ਇਹਨਾਂ ਨੇ ਬਣਾਏ ਨੇ ਔਰ ਜਿੱਦਾਂ ਨਾਗਰਾ ਫਾਲ ਜਾਂ ਜਲ ਪਰੀਆਂ ਜਾਂ ਹੋਰ ਸਾਰੇ ਜਿੰਨੇ ਝੂਲੇ ਔਰ ਬਹੁਤ ਸਾਰੇ ਐਂਟਰਟੇਨਮੈਂਟ ਦੀਆਂ ਇਹਨਾਂ ਨੇ ਚੀਜ਼ਾਂ ਲਗਾਈਆਂ। ਇਹਦਾ ਇਹ ਉਹਦੇ ਵਾਸਤੇ ਇਹਨਾਂ ਨੂੰ ਵਧਾਈ ਦੇਣਾ ਔਰ ਸਾਡੇ ਸ਼ਹਿਰ ਵਾਸਤੇ ਨਵਾਂ ਐਕਸਪੀਰੀਅੰਸ ਹੈ ਔਰ ਲੋਕ ਵੱਧ ਤੋਂ ਵੱਧ ਇਹਦਾ ਲੁਤਫ ਉਠਾਉਣਗੇ।
ਸਰ, ਔਰਤ ਜਿਹੜੀ ਆ ਮਰਦ ਨਾਲੋਂ ਕਿਸੇ ਪਾਸਿਓਂ ਘੱਟ ਨਹੀਂ, ਮੋਢੇ ਨਾਲ ਮੋਢਾ ਜੋੜ ਕੇ ਮਿਲਦੀ।
ਤੁਸੀਂ ਕੀ ਕਹੋਗੇ?
ਇਸ ਫੈਸਟੀਵਲ ਦੀ ਜਿਹੜੀ ਹੈ ਵਿਸ਼ੇਸ਼ਤਾ ਜਲ ਪਰੀ ਔਰ ਜਿਹੜੀਆਂ ਲੜਕੀਆਂ ਉਹਦੇ ਵਿੱਚ ਬੜੀ ਮਤਲਬ ਜੋਖਮ ਭਰਿਆ ਵੀ ਆ ਤੇ ਬੜੇ ਹੌਸਲਾ ਅਫਜ਼ਾਈ ਵਾਲਾ।
ਵੇਖੋ, ਇਹ ਸਵਾਲ ਮੁੜ ਤੁਹਾਨੂੰ ਮੇਰੀ ਗੱਲ ਦਾ ਗੁੱਸਾ ਲੱਗੇ, ਤੁਸੀਂ ਬਹੁਤ ਅੰਡਰਮਾਈਨ ਕਰ ਰਹੇ ਜੇ। ਔਰਤ ਹਮੇਸ਼ਾ ਹੀ ਬੰਦਿਆਂ ਨਾਲੋਂ ਅੱਗੇ ਹੀ ਹੈ ਔਰ ਆਪਾਂ ਇਹ ਹਮੇਸ਼ਾ ਬਰਾਬਰਤਾ ਦੀ ਗੱਲ ਕਰਕੇ ਉਹਨਾਂ ਨੂੰ ਨੀਵਾਂ ਕਰਦੇ, ਇਦਾਂ ਦੀ ਕੋਈ ਗੱਲ ਨਹੀਂ ਗੀ। ਤੇ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਤੇ ਕੋਈ ਕਿਤੇ ਵੀ ਕੋਈ ਇਹ ਨਹੀਂਗਾ ਕਿ ਔਰਤ ਕਿਤੇ ਪਿੱਛੇ ਰਹਿ ਗਈ ਆ। ਹਰ ਜਗ੍ਹਾ ਦੇ ਉੱਤੇ ਔਰਤ ਨੇ ਆਪਣੀ ਬੁਲੰਦ ਦੇ ਜਿਹੜੇ ਬੁਲੰਦੀ ਨੂੰ ਛੋਹਿਆ ਵਾ, ਆਪਣੀ ਜਿੱਤ ਦੇ ਝੰਡੇ ਗੱਡੇ ਆ ਔਰ ਅੱਜ ਸਾਰੇ ਵਿਸ਼ਵ ਦੇ ਵਿੱਚ ਬਹੁਤ ਸਾਰੀ ਇੱਦਾਂ ਦੀਆਂ ਨਾਰੀਆਂ ਨੇ ਜਿਨ੍ਹਾਂ ਨੇ ਆਪਣੇ ਦੇਸ਼ ਦਾ, ਆਪਣੇ ਸਮਾਜ ਦਾ ਨਾਮ ਰੋਸ਼ਨ ਕੀਤਾ।
ਅੱਜ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਅ, ਅੰਮ੍ਰਿਤਸਰ ਸਾਡੇ ਸ਼ਹਿਰ ਦੇ ਵਿੱਚ ਅੰਮ੍ਰਿਤਸਰ ਵਿੰਟਰ ਕਾਰਨੀਵਲ ਸ਼ੋਅ ਹੋ ਰਿਹਾ ਤੇ ਇੱਥੇ ਆ ਕੇ ਦੇਖੋ, ਜੋ ਇੰਪ੍ਰੈਸ਼ਨ ਪਹਿਲੇ ਹੀ ਆਇਆ ਕਿ ਇਹ ਬਹੁਤ ਹਿੱਟ ਹੋਣ ਵਾਲਾ ਸਾਡੇ ਸ਼ਹਿਰ ਵਿੱਚ ਤੇ ਸਾਰੇ ਹੀ ਸ਼ਹਿਰ ਵਾਸੀ ਇਹਨੂੰ ਖੂਬ ਇੰਜੋਏ ਕਰਨਗੇ। ਜਿੱਥੇ ਇੱਕ ਪਾਸੇ ਬਹੁਤ ਅੱਛੇ ਫੂਡ ਸਟਾਲਸ ਆ, ਬੱਚਿਆਂ ਲਈ ਰਾਈਡਸ ਆ, ਸ਼ਾਪਿੰਗ ਦਾ ਮਾਹੌਲ ਹੈ, ਉਹਦੇ ਨਾਲ ਹੀ ਅੰਦਰ ਇਹਨਾਂ ਨੇ ਅ, ਜਿਹੜਾ ਜਲਪਰੀ ਸ਼ੋਅ ਮਰਮੇਡਸ ਦਾ, ਉਹ ਬਹੁਤ ਫਸਟ ਟਾਈਮ ਮੇਰੇ ਖਿਆਲ ਅੰਮ੍ਰਿਤਸਰ 'ਚ ਹੋ ਰਿਹਾ ਤੇ ਕਾਫੀ ਜ਼ਿਆਦਾ ਮੈਨੂੰ ਲੱਗਦਾ ਕਿ ਇਹਦਾ ਪ੍ਰਚਾਰ ਤੁਹਾਨੂੰ ਸਾਰੇ ਮੀਡੀਆ ਵਾਲੇ ਭਰਾਵਾਂ ਨੂੰ ਵੀ ਕਰਨਾ ਚਾਹੀਦਾ, ਕਿਉਂਕਿ ਅੰਮ੍ਰਿਤਸਰ 'ਚ ਪਹਿਲੀ ਵਾਰ ਇੰਨਾ ਵਧੀਆ ਸ਼ੋਅ ਹੋ ਰਿਹਾ। ਤੇ ਮੈਨੂੰ ਲੱਗਦਾ ਸਾਰੇ ਹੀ ਜਿਸ ਤਰ੍ਹਾਂ ਅੱਗੇ ਮੌਸਮ ਵੀ ਖੁੱਲ੍ਹਣ ਵਾਲਾ, ਧੁੱਪ 'ਚ ਵੀ ਦਿਨੇ ਔਰ ਕਾਫੀ ਲੰਬੇ ਟਾਈਮ ਲਈ ਇਹ ਲੱਗ ਰਿਹਾ ਤੇ ਖੂਬ ਅੱਛਾ ਰਹੇਗਾ, ਸਭ ਇੰਜੋਏ ਕਰਨਗੇ। ਔਰ ਸਾਡੇ ਸ਼ਹਿਰ ਲਈ ਇਹ ਬਹੁਤ ਵਧੀਆ ਗੱਲ ਆ ਕਿ ਅਯੋਧਿਆ ਜੀ ਦੇ ਐਫਰਟਸ ਦੇ ਨਾਲ ਇਹ ਕਿੰਨਾ ਅੱਛਾ ਸ਼ੋਅ ਹੋਣ ਜਾ ਰਿਹਾ। ਦੇਖੋ, ਇਹ ਬੱਚਿਆਂ ਲਈ ਮੈਮਰੀਜ਼ ਹੁੰਦੀਆਂ ਕਿ ਜਦੋਂ ਉਹ ਆਪਣੀ ਫੈਮਿਲੀ ਦੇ ਨਾਲ ਆ ਕੇ ਟਾਈਮ ਸਪੈਂਡ ਕਰਦੇ ਆ, ਰਾਈਡਸ ਲੈਂਦੇ ਆ ਤੇ ਬੜੀ ਦੇਰ ਬਾਅਦ ਇੱਦਾਂ ਦਾ ਰਾਈਡਸ ਵਾਲਾ ਔਰ ਅੱਛੀਆਂ ਰਾਈਡਸ ਇੱਥੇ ਲਗਾਈਆਂ ਗਈਆਂ ਤੇ ਮੈਨੂੰ ਲੱਗਦਾ ਬਹੁਤ ਵਧੀਆ ਰਹੇਗਾ ਇਹ ਸਭ ਲਈ।
ਮੇਰਾ ਨਾਮ ਜੀ ਅਯੋਧਿਆ ਪ੍ਰਕਾਸ਼ ਹੈ, ਮੈਂ ਗੁਰਦਾਸਪੁਰ ਤੋਂ ਹਾਂ। ਅਸੀਂ ਇਹ ਸ਼ੋਅ ਲਾ ਕੇ ਆਏ ਹਾਂ, ਪਹਿਲਾਂ ਚੰਡੀਗੜ੍ਹ ਲਾਇਆ ਤਿੰਨ ਮਹੀਨੇ, ਫਿਰ ਲਾਇਆ ਪਟਿਆਲੇ, ਹੁਣ ਆਪਾਂ ਅੰਮ੍ਰਿਤਸਰ ਲਾਇਆ। ਇੱਕ ਮਹੀਨੇ ਦਾ ਸ਼ੋਅ ਹੈਗਾ।
ਤੋਂ ਲੈ ਕੇ ਤੇ ਕਿੰਨੀ ਤਰੀਕ ਤੱਕ ਲੱਗੇਗਾ?
ਇਹ ਚੌਦਾਂ ਤਰੀਕ ਤੱਕ ਹੈਗਾ ਜੀ।
ਅੱਛਾ।